ਦੇਖੋ ਬਈ ਮੰਨੇ ਦਾ ਟਫੀ। ਇਹ, ਇਹ।
ਥੱਲੇ ਨਾ ਗਿਰ ਜੀਂ।
ਆਜਾ ਜੈਕੀ। ਦੇਖੋ ਜੀ ਸਾਡਾ ਜੈਕੀ। ਹਾਂ। ਹਾਂ। ਦੇਖੋ ਬਈ। ਹੈਂ? ਓ ਤੇਰੀ। ਆਜਾ, ਆਜਾ। ਜੈਕੀ, ਆਜਾ। ਹੈਂ? ਹਾਂ, ਇਕੱਠੇ ਹੀ ਗਏ ਤੇ। ਦੇਖੋ ਬਈ ਮੰਨੇ ਦਾ ਟਫੀ। ਇਹ, ਇਹ।
ਥੱਲੇ ਨਾ ਗਿਰ ਜੀਂ।
ਮੰਨੇ ਨੂੰ ਫੜ ਲੈ, ਮੰਨੇ ਨੂੰ। ਟਫੀ ਫੜ ਲੈ। ਇਹ ਹੁਣ ਢਾਊਗਾ ਦੇਖੀਂ। ਇਹ ਹੁਣ ਢਾਊਗਾ। ਹਾਂ, ਜਦ ਤੂੰ ਖਿੱਚਦਾ ਤਾ ਇਹਦੀ ਲੱਤ। ਨਹੀਂ, ਜਦ ਤੂੰ ਫੜਦਾ ਤਾ ਲੱਤ ਇਹਦੀ। ਹੈ ਓਏ ਟਫੀ। ਦੇਖੋ ਜੀ, ਟਫੀ, ਮੰਨੇ ਦਾ ਟਫੀ। ਓ ਮੰਨੇ, ਜਦ ਤੂੰ ਫੜਦਾ ਤਾ ਲੱਤ ਇਹਦੀ।
ਹਾਂਜੀ ਬੱਚੋ, ਹਾਂਜੀ ਬੋਲੇ ਕਰਦੇ।
ਜਦ ਤੂੰ ਖਿੱਚਦਾ ਲੱਤ ਇਹਦੀ, ਹੁਣ ਤੇਰੀ ਫੜੀ, ਤੂੰ ਆਪ ਚਿੰਘਾੜਾ ਮਾਰਦਾ। ਲੱਤ ਫੜ ਲਈ ਤੀ।
ਫੇਰ ਤੂੰ ਛੇੜਦਾ ਤਾਂ ਦਾਦੀ ਵੱਢਦੀ।
ਤੂੰ ਕਣਤਾਉਂਦਾ ਇਹਨੂੰ? ਜਿੱਕਣ ਤੈਨੂੰ ਕਣਤਾਉਂਦਾ ਪਾਪਾ, ਤੂੰ ਕਹਿੰਦਾ ਮੈਨੂੰ ਪਾਪਾ ਕਣਤਾਉਂਦਾ ਏ। ਇੱਕ ਦਿਨ ਕਹਿੰਦਾ ਕਿਆ ਕਹਿੰਦਾ, ਬੀਬੀ, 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 ਬੀਬੀ ਕਰੀ ਜਾਨਾ। ਮੈਂ ਕਹਿੰਦਾ ਬੀਬੀ ਪਾ ਜਾਣਾ, ਚੱਲ ਤੈਨੂੰ ਬੀਬੀ ਪਾ ਚੱਲ। ਬੀਬੀ, ਬੀਬੀ ਕਰੀ ਜਾਂਦਾ, ਕਹਿੰਦਾ ਬੀਬੀ, ਬੀਬੀ ਕਰੀ ਜਾਂਦਾ।
ਜੈਕੀ, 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 ਜੈਕੀ। ਆ ਦੇਖੋ ਬਈ, ਆ ਦੇਖੋ ਸਾਡਾ ਜੈਕੀ। ਗੱਡੀ ਥੱਲੇ ਵੜ ਜਾਂਦਾ ਹੈ। ਮੌਸਮ ਖਰਾਬ ਦੱਸਿਆ ਵਾ। ਮੌਸਮ ਖਰਾਬ ਦੱਸਿਆ।
ਅੱਜ ਵੀ ਧੁੰਦ ਆ ਗਈ ਤੀ ਸਵੇਰੇ, ਪਹਿਲਾਂ ਧੁੱਪ ਆ ਗਈ, ਫਿਰ ਇੱਕ ਵਾਰ ਤਾਂ
ਬਹਿ ਜਾ।
ਧੁੰਦ ਜੀ ਆ ਗਈ।
ਬਹਿ ਜਾ। ਉਹਦੇ ਥੱਲੇ ਬੈਠ, ਬੈਠ ਜਾ, ਬੈਠ ਜਾ, ਬਹਿ ਜਾ।
ਉਹ ਮੰਨੇ ਦੀ ਵੀ ਬਣ ਗਈ ਵੀਡੀਓ। ਚਾਚੂ ਨੂੰ ਪੁੱਛ ਲੈ, ਉਦੋਂ ਕਹਿੰਦਾ ਸੱਚ, ਕਹਿੰਦਾ ਹਾਂ, ਕਹਿੰਦਾ ਚਾਚੂ ਮਾਲ ਵਿੱਚ ਜਾਣਾ ਹੈ? ਮਾਲ ਵਿੱਚ।
ਫੜ ਲੈ ਮੰਨੇ ਨੂੰ, ਮੰਨੇ ਨੂੰ ਫੜ, ਫੜ ਮੰਨੇ ਨੂੰ, ਮੰਨੇ ਨੂੰ ਫੜ।
ਮਨ ਬੁਲਾਈ, ਮਨ ਬੁਲਾਈ, ਮਨੂੰ ਟੌਫੀ ਨੂੰ ਬੁਲਾ ਲੈ ਟੌਫੀ।
ਬਹਿ ਜਾ, ਸਿੱਟ, ਬੈਠ ਜਾ।
ਤੇ ਵੀ ਲੈ ਹੁਣ ਮੈਂ ਕਰਾਂ ਬੈਠੂਗਾ, ਫੇਰ ਬੈਠ ਗਈ, ਚੱਲ ਆਪੇ।
ਟੀ ਟੀ।
ਉਂਗਲੀ ਦੇਖ ਲੈ, ਉਹ ਉੱਥੇ ਜਾ ਕੇ ਇੰਨਾ ਰੋਬ ਮਾਰਦਾ ਨਿਆਣਿਆਂ ਨੂੰ। ਹਟ ਪਿੱਛੇ, ਪਾਛਾ ਹਟ ਜੋ, ਹਟ ਜਾ ਪਾਛਾ।
ਕਿੱਥੇ?
ਝੂਟੇ ਵਾਲੇ ਨਿਆਣਿਆਂ ਨੂੰ ਝਿੜਕਦਾ, ਕਿਕਣ ਝਿੜਕਿਆ ਕਰਦਾ।
ਕੱਲ।
ਹਾਂ।
ਕੱਲ।
ਹਾਂ।
ਕੱਲ।
ਹਾਂ, ਕਿਕਣਾ ਕਹਿੰਦਾ ਤਾਂ ਵੀ ਹਟ ਜੋ ਪਾਸਾ, ਝੂਟੇ ਛੱਡ ਪਾਸਾ। ਦੱਸੀ ਚਾਚੂ ਨੂੰ ਕਰਕੇ ਕਿਕਣ ਕਹਿੰਦਾ ਤਾਂ। ਐ ਨਹੀਂ ਕਹੇ ਕਰਦੇ ਪੁੱਤ, ਐ ਕਹੇ ਕਰਦੇ ਆ ਵੀ ਝੂਟਾ ਛੱਡ ਦੋ ਬਈ, ਮੈਂ ਵੀ ਲੈਣਾ ਹੁਣ।
ਨਾ।
ਹਾਂ, ਕੈਸੇ ਬੋਲੇ?
ਛੱਡ ਦੇਂਗੀ।
ਕਿਆ ਕਹਿਣਾ?
ਨਾ, ਚੱਲ।
ਹਾਂ।
ਤੇਰਾ ਤਾਂ ਮੈਂ ਕਾ ਕਰੂੰਗਾ।
ਮਾਰਦਾ ਕੁਛ ਰੋਬ ਮਾਰਦਾ।
ਟੋਪੀ ਤਾਂ ਲਿਆ ਦਾ।
ਓਏ।
ਟੋਪੀ ਤਾਂ ਲਿਆ ਦਾ।
ਮਾਲ ਵਿੱਚ ਜਾਣਾ।
ਟੋਪੀ ਤਾਂ ਲਿਆ ਦਾ।
ਉਹ ਚਾਚੇ ਨੇ ਮਾਲ ਮਾ ਜਾਣਾ। ਲਾਡੀ ਚੱਲੀਏ ਫਿਰ?
ਹੈਂ?
ਚੱਲੀਏ ਮਾਲ ਵਿੱਚ?
ਮਾਲ ਵਿੱਚ?
ਹਾਂ।
ਚੱਲ ਚੱਲੀਏ। ਮੰਨੇ ਨੇ ਵੀ ਜਾਣਾ।
ਪਤਾ ਨਹੀਂ, ਮੰਨੇ ਨੇ
ਤਾਂ ਮੰਨੇ ਦੇ ਕਿਆ ਕਰਾਣਾ, ਕੱਪੜੇ ਤਾਂ ਪਾਏ ਵੀ ਨਹੀਂ ਇਹਨੇ।
ਜਾਣਾ ਨਹੀਂ ਨਾ ਤਾਂ।
ਕੱਪੜੇ ਵੀ ਨਹੀਂ ਪਾਏ ਵੇ ਹੈਂ, ਤੇ ਟਾਈਮ ਲਾਊਗਾ। ਚੱਲ ਆਪਾਂ ਹੀ ਚੱਲਦੇ।
ਮੈਂ ਨਹੀਂ ਜਾ ਰਿਹਾ ਉੱਥੇ, ਗਰਮੀ ਬਹੁਤ ਹੁੰਦੀ।
ਕਿੱਥੇ ਗਰਮੀ ਬਹੁਤ?
ਮੈਂ ਨਹੀਂ ਜਾ ਰਿਹਾ, ਉੱਥੇ ਗਰਮੀ ਬਹੁਤ ਹੈ ਮਾਲ ਵਿੱਚ।
ਮਾਲ ਵਿੱਚ ਏਸੀ ਲੱਗੇ ਵੇ ਉੱਥੇ। ਏਸੀ ਲੱਗੇ ਵੇ ਉੱਥੇ।
ਬੋਲਾ ਤਾਰੇ ਕੋ ਤੋਂਦੇ।
ਉੱਥੇ ਸਾਰਾ ਕੁਛ
ਏਸੀ ਲੱਗਿਆ ਵਾ ਉੱਥੇ।
ਇੱਕ ਝੂਟੇ ਉੱਤੇ ਉੱਤੇ।
ਝੂਟੇ ਤਾਂ ਆਪਣੇ ਉਰੀ ਹੈਗੇ।
ਉਹਦੇ ਕਿੱਥੇ ਗਏ?
ਉਹ ਉੱਥੇ। ਉਹ ਜੀ ਮਮਾ।
ਆ ਦੇਖੋ ਮੰਨੇ ਦਾ ਜੈਕੀ।
ਜੈਕੀ ਨਹੀਂ, ਟਫੀ।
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 ਮੰਨੇ ਦਾ ਟਫੀ ਦੇਖੋ ਬਾਈ, ਕਿੰਨਾ ਸੋਹਣਾ ਹੈ ਨੀ ਮੰਨੇ? ਸੋਹਣਾ ਏ। ਓ। ਦੇਖੋ ਮੰਨੇ ਦਾ ਦਿਮਾਗ।
ਦਿਮਾਗ ਤਾਂ
ਗੇਟ ਦਾ ਕੁੰਡਾ ਖੋਲ ਰਿਹਾ, ਦੇਖੋ। ਚੱਕ ਦੇ, ਚੱਕ ਦੇ। ਖੁੱਲ ਗਿਆ, ਖੁੱਲ ਗਿਆ। ਹਾਕੀ ਵਾਲੀ ਵਿਕਟ ਲੈ ਗਿਆ, ਦੇਖ ਲਓ। ਚੱਕ ਦੇ। ਹਾਂ। ਉੱਪਰ ਨੂੰ ਚੱਕ ਕੇ ਨਾ ਗੇਟ ਖਿੱਚ ਲੈ ਫਿਰ। ਐ ਨਾ ਉੱਪਰ ਚੱਕ ਉਹਨੂੰ। ਉੱਪਰ ਚੱਕ ਪਹਿਲਾਂ।
ਇਹ ਚੱਕ ਦੇ।
ਚੱਕ ਦੇ, ਚੱਕ ਦੇ, ਚੱਕ ਦੇ। ਹਾਂ, ਸਿਰੇ ਮਲਾ ਇਹ ਸਾਈਡ ਮਾ ਦੂਏ ਪੂਰਾ। ਹਾਂ, ਹੁਣ ਚੱਕ, ਚੱਕ ਦੇ, ਚੱਕ ਦੇ, ਚੱਕ ਦੇ। ਚੱਕ ਹੋ ਗਿਆ।
ਚੱਕ ਦੇ, ਚੱਕ ਦੇ।
ਉਹ ਵੇਲਾ ਹੋ ਜਾਂਦਾ, ਗਿਰ ਜਾਂਦਾ।
ਬੈਟ ਨਾਲ ਚੱਕ ਦਿੰਦਾ।
ਮੈਂ ਤੇ ਦੇਖਿਆ ਤਾਂ ਮੈਂ ਉਹਦੇ
ਬੈਟ ਨਾਲ ਦੇ ਦੇ, ਉਹਦੇ ਨਾਲ ਚੱਕੂਗਾ।
ਉਹਦੇ ਸੋਬੇ ਵੱਜਿਆ।
ਬੈਟ ਭਾਰੀ ਐ ਵੇ, ਉੱਪਰ ਤੇ ਗਿਰ ਜਾਂਦਾ ਉਹ ਥੱਲੇ ਨੂੰ ਫੇਰ।
ਬੈਟ ਨਾਲ ਚੱਕ ਦਿੰਦਾ।
ਬੈਟ ਹੌਲਾ ਇਹਦੇ ਵਾਲਾ।
ਮੈਂ ਤੇ
ਅੱਛਾ, ਚੌੜਾ ਏ ਉਹ।
ਹਾਂ, ਬੈਟ ਇਹਦਾ ਹੈ ਨਾ।
ਜਾ ਲਿਆ ਬੈਟ, ਬੈਟ ਲੈ ਕੇ ਆ ਦੌੜ ਕੇ।
ਅੰਦਰ ਬੜੀ ਮੁਸ਼ਕਲ ਸੀ। ਉਹ ਦੂਰ ਹੋ ਜਾ, ਕਿਵੇਂ ਭਗਾ ਕੇ ਵੱਜੀ ਕਰਦਾ, ਦਬਾ ਕੇ ਮਾਰੇ।
ਲਿਆ ਬੈਟ ਦੇਖੋ।
ਹੈਂ?
ਚੱਕ।
ਕਿਆ ਹੁੰਦਾ?
ਕੁੱਤਾ ਆ ਜਾਊਗਾ ਨਾ ਬਾਹਰ।
ਇਹ ਚੱਕ ਦੇ, ਚੱਕ ਦੇ। ਉਹ ਅੜਕਦਾ ਕੁੰਡਾ।
ਬਾਹਰ ਤੇ ਅੜਕਦਾ, ਰੁਕ। ਮਾੜਾ ਜਿਹਾ ਚੱਕ ਕੇ ਦੇ।
ਇਹ ਆ।
ਮਾੜਾ ਜਿਹਾ।
ਨਾ ਨਾ, ਆਹ ਯੂਵੀ ਨੇ ਖੋਲਿਆ ਤਾਂ ਥੋੜੀ ਖੋਲਿਆ।
ਮਾੜਾ ਜਿਹਾ ਚੱਕ ਲਿਆ, ਆਪੇ ਚੱਕ ਲਿਆ।
ਹੈ ਮੰਨੇ, ਆਹ ਤਾਂ ਯੂਵੀ ਨੇ ਖੋਲਿਆ।
ਪੈਰਾਂ ਮਾ ਤਾਂ ਬੂਟ ਨਹੀਂ ਪੁੱਤ, ਕਿੱਥੇ ਨੂੰ ਚੱਲਿਆ ਹੁਣ ਤੂੰ?
ਪਾਪਾ, ਇਹਨੂੰ ਆ ਦੇ ਕੇ ਕੁੱਤਾ।
ਕਿਆ?
ਪਤਾ ਨਹੀਂ ਕਿਆ ਅੰਗਰੇਜ਼ੀ ਬੋਲ ਗਿਆ।
ਉੱਪਰ ਵਾਲਾ ਲਾ ਜੀ।
ਹੁਣ ਉੱਪਰ ਕਿੱਥੇ ਚੜਦਾ?
ਕੁੰਡਾ ਲੱਗ ਜਾਊਗਾ। ਪਹਿਲਾਂ ਟੋਪ ਲੈ।
ਲਟਕ ਗਿਆ ਤਾਂ।
ਸਿਰੇ ਚਲੇ ਜਾਂਦਾ ਹੈ, ਉੱਪਰ ਸਿਰੇ ਚੜ ਜਾਂਦਾ ਹੈ।
ਆਹ ਪਰਾਂ ਪੈਰ ਪਾਣੇ ਨੂੰ ਜਗ੍ਹਾ ਨਾ, ਉਹਨਾਂ ਚਾਦਰ ਲੱਗੀ ਵੀ। ਤੇ ਦੇਖੋ ਫਿਰ ਜੰਡਪੁਰ ਦੀਆਂ ਰੌਣਕ ਮੇਲਾ।
ਜੰਡਪੁਰ ਦੇ ਭਈਏ ਦੇ।
ਹੈਂ?
ਇਹ ਰੋਡ ਨੂੰ ਸਾਹ ਨਹੀਂ ਆਉਂਦਾ।
ਸਾਰਾ ਇਹ ਮੋਹਾਲੀ ਚ ਆ ਗਿਆ ਬਾਈ, ਦੇਖੋ ਕਿੱਡੇ ਕਿੱਡੇ। ਬਿਲਡਿੰਗ ਹੈ, ਬਿਲਡਿੰਗ ਛੱਤ ਰਹੀ ਬਾਈ, ਦੇਖ ਲਓ ਚਾਰੇ ਪਾਸੇ।
ਆਹ ਕਿਰਾਏ ਪਰ ਸਾਰੇ।
ਹੈਂ?
ਆਹ ਕਿਰਾਏ ਪਰ ਦਿਆ ਵਾ।
ਆਹ ਕਿਰਾਏ ਪਰ ਦਿਆ ਵਾ।
ਘੱਟ ਤੇ ਘੱਟ ਉਹਦਾ 20 ਲੱਖ ਰੁਪਏ ਹੁੰਦਾ ਹੋਣਾ ਕਿਰਾਏ ਦਾ, 20 ਤੇ ਵੀ 50 ਹੁੰਦਾ ਹੋਣਾ।
ਦੇਖੋ ਸਰਵਿਸ ਸਟੇਸ਼ਨ ਲਾਇਆ ਵਾ। ਆ ਕਿਰਾਏ ਪਰ ਹੈ ਸਾਰੀ ਜਗ੍ਹਾ ਦਈ ਵੀ ਬਾਈ।
ਆਹ 5-7 ਲੱਖ ਮਾ ਆਹ ਕੱਲਾ ਹੀ, 5-7 ਵਿੱਚ ਆਹ ਹੈ।
ਅੱਛਾ।
ਹੈਂ, ਇੱਧਰ ਆਹ ਹੈ 5 ਲੱਖ ਮਾ, 6 ਮਾ, ਆਹ ਏ 6-7 ਲੱਖ ਮਾ।
ਹਾਂ।
ਆਹ ਬਾਗ ਵਾਲੀ ਕਿਹਦੀ ਹੈ?
ਉਹ ਨਿੰਦਰ ਹੁੰਦੀ।
ਹਾਂ, ਅੱਛਾ, ਮੈਂ ਖੋਖੇ ਰਖਾਏ ਹੋਏ।
ਹਾਂ, ਇਹ ਵੀ ਉਰੇ 40,000 ਰੁਪਏ ਆਉਂਦਾ। ਉੱਧਰ 20,000 ਰੁਪਏ ਉਰੇ ਤੇ ਆਉਂਦਾ। ਉਹ ਪਰਾਂ ਪਿੱਛੇ ਵੀ ਰਖਾਏ ਵੀ 40-50 ਹਜ਼ਾਰ ਰੁਪਏ ਮਹੀਨੇ ਦਾ ਹੁੰਦਾ।
ਅੱਛਾ।
ਆਹ ਰਖਾਤਾ ਖੋਖਾ ਆ 5000 ਰੁਪਏ ਮੈਂ ਇੱਕ। ਨਾ ਬਿਜਲੀ ਦੇਣੀ, ਨਾ ਪਾਣੀ ਦੇਣਾ।
ਅੱਛਾ।
ਖੋਖਾ 5000 ਦਾ। ਇਹ ਘਾੜੀਆਂ ਇਹ ਘਾੜੀਆਂ ਹਾਂ ਹਾਂ।
ਮਾੜਾ ਥੋੜੀ ਜਿਹੀ ਜਗ੍ਹਾ ਹੈ। ਇੱਕ ਮਰਲਾ ਤੋਂ ਵੀ ਨਹੀਂ ਹੈ।
ਇਹ ਘਾੜੀਆਂ ਦੇ ਦੇ ਕੋਲ ਖੋਖੇ ਆ ਇੱਕ ਖੋਖਾ।
ਪੂਰਾ ਘਾੜੀਆਂ ਦੀ ਆ।
ਆਹ ਘਾੜੀਆਂ ਦੀ।
ਆਹ ਖਾਲੀ ਉਹ ਸਿਰੇ ਤੱਕ।
ਹੂੰ।
ਅੱਛਾ।
ਪਰ ਪਰਾਂ ਬਿੱਲੂ ਦੀ ਜੀ ਮੈਂ ਕਣਕ।
ਅੱਛਾ, ਇਹਨਾਂ ਦੀ ਉਹ ਪਰਾਂ ਵੀ ਜਿੱਥੇ ਕੋਠੀਆਂ ਪਾਈਆਂ ਇਹਨਾਂ ਨੇ, ਉੱਥੇ ਵੀ ਹੈਗੀ ਇਹਨਾਂ ਦੀ।
ਉੱਥੇ ਵੀ ਹੈਗੀ, ਕਿੱਲਾ ਮੂਹਰੇ ਹੀ ਹੈ।
ਹਾਂ।
ਪਿੱਛੇ ਆਏ ਦੋ ਕਨਾਲਾਂ, ਉੱਥੇ ਕੋਠੀ ਪਾਈ, ਕੋਠੀ ਪਾਈ ਹੈ ਚਾਰ ਕਨਾਲਾਂ।
2-2.5 ਕਿੱਲੇ ਹੈਗੇ ਜਾਣੀ ਉਹਨਾਂ ਨੇ।
ਹਾਂ, ਹੈਗੇ ਆ। 2, 2.25 ਕਿੱਲੇ ਦੇ ਹੈ, 2 ਕਿੱਲੇ।
ਆਹ ਦੇਖੋ ਇੱਧਰ ਰੇਤਾ ਬਜਰੀ ਵਾਸਤੇ ਕਿਰਾਏ ਪਰ ਲਿਆ।
ਪਰਮਿੰਦਰ ਨਹੀਂ ਪਾ ਰਹੇ।
ਹੈਂ?
ਇਹ ਕੋਠੀਆਂ ਪਰਮਿੰਦਰ ਨਹੀਂ ਪਾ ਰਹੇ ਦੋ।
ਕੌਣ?
ਪਰਮਿੰਦਰ, ਪਰਮਿੰਦਰ ਉਧਾਰ ਨਹੀਂ।
ਅੱਛਾ।
ਆ ਉਸੀ ਦੀ ਆ ਜਗ੍ਹਾ ਸਾਰੀ ਮੋਟਰ।
ਅੱਛਾ, ਅੱਛਾ।
ਆ ਮਾਰਦਾ ਗੱਲਾਂ ਉਹ ਜਿਹੜਾ ਰੁਲਦੂ ਆ ਟਾਇਰ ਪੈਂਚਰ ਵਾਲਾ।
ਹਾਂ। ਹਾਂ।
ਮੈਂ ਕਹਿੰਦਾ ਗੱਲੇ ਛੱਡ ਦੇ, ਇੰਨੀਆਂ ਗੱਲਾਂ ਮਾਰਦਾ।
ਅੱਛਾ।
ਤੇਰੇ ਬੱਚਿਆਂ ਰਾਤ ਕੱਲ ਉਹ ਕਹਿੰਦੇ ਵੀ ਢਿੱਡ ਦੁਖਣ ਲਾਤੇ ਸਾਡੇ।
ਹਾਂ।
ਭੁੱਲ ਗਏ। ਕਹਿੰਦਾ ਅਸੀਂ ਉੱਥੇ ਤਾੜੀਆਂ ਮਾਰ ਮਾਰ ਕੇ ਆਇਆ ਤਾਂ ਸਾਨੂੰ ਲੋਕ ਝੱਲੇ ਕਹੇ।
ਕਿੱਥੇ?
ਉਹ ਤਾਂ ਦੋ ਆਪਣੇ ਆਪਣੇ ਰੋਡ ਉੱਪਰ।
ਕਿਉਂ?
ਅਵਤਾਰ ਭੁੱਲ ਗਿਆ।
ਅੱਛਾ।
ਹੈਲੋ, ਰੋਡ ਪਰ ਆ ਜਾ, ਦੇਖ ਲੈ।
ਖਾ ਲੈਣ ਦੇ ਸਾਗ।
ਉਹ ਸੌ ਹੈ, ਗੋਭੀ ਸਰੋਂ ਜੀ ਹੈ।
ਅੱਛਾ, ਕਿਹਦੀ ਹੈ?
ਅਵਤਾਰ ਦੀ। ਉਹ ਤੋੜ ਦੇ ਤੇ ਗਾਹ ਪਾਉਣਾ ਤਾਂ। ਕਿੱਧਰ ਨੂੰ ਜਾਣਾ ਹੁਣ? ਪਰਲੇ ਰੋਡ ਪਰ ਨੂੰ, ਐਸੀ ਰੋਡ ਪਰ ਨੂੰ ਨਿਕਲ।
ਸੱਜੇ।
ਐਸੀ ਕੋਲ ਚੱਲੀ।
ਐਸੀ ਬਨੂ, ਸਲਿੱਪ ਰੋਡ ਬਨੂ।
ਹਾਂ।
ਲਓ ਜੀ, ਆ ਗਿਆ ਮੈਂ, ਆ ਗਿਆ, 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 ਆ ਗਿਆ। ਹੁਣ ਦੌੜ ਕਿੱਥੇ ਦੌੜੂਗਾ? ਹੁਣ ਦੌੜ ਕਿੱਥੇ ਦੌੜੂਗਾ? ਦੌੜ, ਹੁਣ ਕਿੱਧਰ ਨੂੰ ਦੌੜੂਗਾ? ਹੂੰ, ਚੱਲ ਫਿਰ ਦੌੜ। ਅੱਛਾ ਦੌੜ, ਆ ਗਿਆ ਮੈਂ ਪਿੱਛੇ ਪਿੱਛੇ, ਦੌੜ ਜਾ, ਦੌੜ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਫੜ ਲਿਆ।
ਮੈਂ ਯਾਰ 1 ਮਿਲੀਅਨ ਹੋ ਗਈ ਯਾਰ, ਮੂੰਹ ਖਾਵਾਂਗੇ ਫਿਰ।
ਆ ਮੁੰਡਾ ਕਦੇ ਪਹਿਲਾਂ ਬਲੌਗ 'ਚ ਨਹੀਂ ਆਇਆ ਬਾਈ। ਇਹਦਾ ਮੂੰਹ ਆਪਾਂ
ਵਿਆਹ ਵਾਲੇ ਦਿਨ ਦਿਖਾਉਂਗੇ।
ਵਿਆਹ ਵਾਲੇ ਦਿਨ।
ਤੂੰ ਖੜਾ ਹੋ ਜਾ ਇੱਕ ਵਾਰ ਬਸ।
ਆਏ ਆਏ ਬੈਠ। ਉਹ ਤੇਰੀ ਬੜੀ ਫਾਈਟਿੰਗ ਕਰਦਾ ਵਾ।
ਲੱਤਾਂ ਮਾਰਦਾ ਉਤਰੇ ਹੀ ਜਿਤਨਾ ਉਹ ਮਾਰਦੇ ਆ ਰੈਸਲਿੰਗ।
ਉਹ ਹੁਣ ਵੱਧ ਨਹੀਂ ਰਿਹਾ, ਖੜਿਆ ਇੱਕ ਜਗ੍ਹਾ ਹੈ ਨੀ।
ਵਧੂਗਾ।
ਨਾ।
ਇਹਨੂੰ ਮੈਂ ਕੀਤਾ ਚੱਪੋ ਬਾਬਾ।
ਹਾਂ, ਮਾਰ।
ਹਾਂ ਹਾਂ।
ਇਹਨਾਂ ਦੀ ਐ ਨਾ ਤੂੰ ਨਾ ਮਰ।
ਇੱਕ ਮੈਂ ਮਾਰਾਂ, ਠੀਕ ਹੈ?
ਰੈਸਲਿੰਗ ਕਰਦਾ।
ਮੈਂ ਆਏ ਮਾਦਾ ਰੋਣ ਲੱਗ ਜਾਂਦਾ ਆਪਣੀ ਵਾਰੀ ਨੂੰ ਆ।
ਖੜ ਜਾ।
ਹਾਂ।
ਇਹ ਫਿਰ
ਆਪਣੀ ਵਾਰੀ ਤਾਂ ਪਹਿਲਾਂ ਉਹਦਾ ਹੈ ਓਏ, ਟਫੀ ਦਾ ਪਹਿਲਾਂ ਲੱਤਾਂ ਖਿੱਚੀ ਗਿਆ ਫੜ ਕੇ। ਜਦ ਟਫੀ ਨੇ ਫੜੀ ਲੱਤ, ਫਿਰ ਚਿੰਘਾੜਾ ਮਾਰਿਆ ਆਪ। ਲਓ ਜੀ, ਆਏ ਤੇ ਜੀ ਸੈਰ ਕਰਨ, ਤੁਰਦੇ ਫਿਰਦੇ ਘੁੰਮਦੇ ਘੁਮਾਉਂਦੇ ਵੜ ਗਏ ਇੱਧਰ ਨੂੰ ਸੈਕਟਰਾਂ ਜਿਹਾਂ 'ਚ ਨੂੰ। ਇਹ ਇੱਧਰ ਖੇਤਾਂ 'ਚ ਨਿਕਲੇ ਜਾਂਦੇ ਆ। ਉਹ ਸਾਹਮਣੇ ਖੇਤ ਆ ਗਏ, ਉਹ ਸਾਹਮਣੇ ਜਿਹੜੀ ਬਿਲਡਿੰਗ ਜਿਹੀ ਦਿਖ ਰਹੀ, ਉਹ ਦੇਖੋ। ਦੇਖੋ ਕਿੰਨੀ ਬਈ ਕੋਠੀ ਓ ਕੋਠੀ ਛਪ ਗਈ ਉਰੇ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਉਰੇ। ਉਰੇ ਸਾਰੀ ਧਰਤੀ ਆ ਸਬਜ਼ੀ ਭਾਜੀ ਵਾਲੀ ਸੀ ਬਾਈ। ਕੱਦੂ, ਗੋਭੀ, ਘੀਆ, ਖੀਰਾ, ਪਿਆਜ਼, ਆਲੂ, ਜ਼ਿਆਦਾਤਰ ਇਹ ਲੱਗੇ ਕਰਦੀ ਸੀ ਸਬਜ਼ੀ ਭਾਜੀ ਉਰੇ। ਹੁਣ ਦੇਖ ਲਓ ਉਰੇ ਕਿਆ ਰੰਗ ਭਾਗ ਲੱਗ ਗਏ। ਸਭ ਜ਼ਮੀਨ ਵੇਚ ਵੇਚ ਕੇ ਲੋਕਾਂ ਨੇ ਬਾਹਰ ਲੈ ਲਈਆਂ। ਉਰੇ ਕੋਠੀਆਂ ਪੈ ਗਈਆਂ, ਸੈਕਟਰ ਕੱਟ ਗਏ, ਬਿਲਡਿੰਗਾਂ ਦੇਖ ਲਓ ਬੜੀਆਂ ਬੜੀਆਂ, ਫਲੈਟ ਬਣ ਗਏ। ਆਪਾਂ ਪਹੁੰਚ ਗਏ ਖੇਤ ਮਾ, ਦੇਖੋ। ਹੈਂ? ਰੇਟ ਬਹੁਤ ਆ ਰਿਹਾ ਬਾਈ, 15 ਕਰੋੜ, 20 ਕਰੋੜ, 18 ਕਰੋੜ ਕਿੱਲੇ ਦਾ ਰੇਟ ਹੈ ਉਰੇ, ਦੇਖ ਲਓ। ਆਹ ਲੱਗ ਗਈ ਉਰੇ ਜ਼ਮੀਨ ਉਹ ਨਾ ਜੀ। ਉਹ ਸਾਹਮਣੇ ਚੁਬੱਚਾ ਦਿਖ ਰਿਹਾ, ਦੇਖੋ। ਆਪਾਂ ਨਹਾਏ ਕਰਦੇ ਤੇ ਆ ਕੇ ਗਰਮੀਆਂ 'ਚ।